ਅੱਜ ਪੂਰੇ ਸੂਬੇ ਵਿੱਚ ਆਪਰੇਸ਼ਨ ਸੀਲ ਤੇਰਾਂ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਉਹਦੇ ਵਿੱਚ ਹੀ ਰੂਪਨਗਰ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਆਪਣੇ ਪੁਆਇੰਟਸ ਹੈਗੇ ਨੇ, ਚੈੱਕ ਪੁਆਇੰਟਸ ਇੰਟਰਸਟੇਟ ਹਿਮਾਚਲ ਦੇ ਨਾਲ ਲੱਗਦੇ ਹੋਏ, ਉੱਥੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰ ਰਹੇ ਹੈਗੇ ਆ। ਮੇਨ ਪਰਪਸ ਸਾਡਾ ਇਹੀ ਹੈਗਾ ਕਿ ਜਿਹੜਾ ਮਾੜਾ ਅਨਸਰ ਹੈਗਾ ਉਹ ਜਿਹੜਾ ਹੈਗਾ ਉਹਨੂੰ ਫੜਿਆ ਜਾਵੇ, ਉਹਦੀ ਮੂਵਮੈਂਟ ਤੇ ਚੈਕਿੰਗ ਕੀਤੀ ਜਾਵੇ। ਸਾਡੇ ਜ਼ਿਲ੍ਹੇ ਵਿੱਚ ਆਪਾਂ ਸੱਤ ਨਾਕੇ ਲਾਏ ਹੋਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਪੈਟਰੋਲਿੰਗ ਰਾਹੀਂ ਜਿਹੜੇ ਬਾਕੀ ਦੇ ਹੋਰ ਪੁਆਇੰਟਸ ਹੈਗੇ ਉਹਨਾਂ ਨੂੰ ਆਪਾਂ ਕਵਰ ਕਰ ਰਹੇ ਹੈਗੇ ਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈਗਾ, ਕਾਫੀ ਚੰਗੀ ਤਰੀਕੇ ਦੇ ਨਾਲ ਉਹਦੇ ਵਿੱਚ ਕਾਰਵਾਈ ਚੱਲਦੀ ਪਈ ਹੈ। ਲਗਾਤਾਰ ਜਿਹੜਾ ਹੈਗਾ ਜਿਹੜੇ ਡਰੱਗ ਪੈਡਲਰਸ, ਸਮਗਲਰਸ ਹੈਗੇ ਨੇ, ਉਹਨਾਂ ਤੇ ਕਾਰਵਾਈ ਹੋ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਆਪਾਂ ਇਸ ਚੀਜ਼ ਨੂੰ ਅ, ਜਾਰੀ ਰੱਖਾਂਗੇ।
ਸੁਪਨਾ ਸਾਹਿਬ, ਜਿਵੇਂ ਕਿ ਕਾਫੀ ਅ, ਲੋਕ ਅ, ਪਿੰਡਾਂ ਦੇ ਵਿੱਚ ਪਤਾ ਲੱਗਦਾ ਵੀ ਨਸ਼ਾ ਨਹੀਂ ਆਇਆ, ਘਟਿਆ ਏ, ਇਦਾਂ ਦੇ ਪਿੰਡ ਆਏ ਤੁਹਾਡੇ ਉਹਦੇ ਚ ਕੋਈ?
ਬਿਲਕੁਲ, ਜਦੋਂ ਵੀ ਆਪਾਂ ਮੀਟਿੰਗਸ ਕਰਦੇ ਹੈਗੇ ਆ ਸੰਪਰਕ ਮੁਹਿੰਮ ਦੇ ਤਹਿਤ, ਲੋਕੀ ਕਾਫੀ ਵੱਧ ਚੜ੍ਹ ਕੇ ਜਿਹੜਾ ਹੈਗਾ ਉਹਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਹੈਗੇ ਨੇ ਔਰ ਉਹਨਾਂ ਦਾ ਸਾਨੂੰ ਫੀਡਬੈਕ ਵੀ ਮਿਲਦਾ ਹੈਗਾ ਤੇ ਉਹਨਾਂ ਵੱਲੋਂ ਇਹੀ ਦੱਸਿਆ ਜਾਂਦਾ ਹੈਗਾ ਕਿ ਪਹਿਲਾਂ ਤੋਂ ਕਾਫੀ ਫਰਕ ਹੈਗਾ, ਬਟ ਫੇਰ ਵੀ ਹਜੇ ਜੋ ਵੀ ਹੈ ਬਾ- ਬਾਕੀ ਰਹਿੰਦੇ ਹੈਗੇ ਨੇ। ਕੁਝ ਬੰਦੇ ਭੱਜ ਗਏ ਸੀਗੇ, ਵਾਪਸ ਆ ਜਾਂਦੇ ਨੇ ਮੁੜ ਕੇ, ਉਹ ਆ ਕਰਕੇ ਇਦਾਂ ਦੀ ਗ- ਗਤੀਵਿਧੀਆਂ ਕਰਦੇ ਹੈਗੇ ਨੇ। ਤੇ ਲਗਾਤਾਰ ਜਿਹੜਾ ਹੈਗਾ ਪੁਲਿਸ ਦਾ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ ਔਰ ਪਬਲਿਕ ਦਾ ਵੀ ਕਾਫੀ ਸਹਿਯੋਗ ਸਾਨੂੰ ਮਿਲ ਰਿਹਾ। ਡੀ ਐਡਿਕਸ਼ਨ ਸੈਂਟਰ ਸਾਡਾ ਫੁੱਲ ਕੈਪੈਸਿਟੀ ਤੇ ਇਸ ਵੇਲੇ ਰਨ ਕਰ ਰਿਹਾ ਹੈ। ਉਹਦੀ ਜਿਹੜੀ ਹੈਗੀ ਹੈ ਆਪਾਂ ਬੈੱਡਸ ਵਧਾਉਣ ਦੀ ਵੀ ਜਿਹੜੀ ਹੈਗੀ ਕਵਾਇਦ ਕਰ ਰਹੇ ਹੈਗੇ ਆ, ਤਾਂ ਜੋ ਜਿਹੜੇ ਬੰਦੇ ਨਸ਼ਾ ਕਰ ਰਹੇ ਹੈਗੇ ਨੇ ਉਹਨਾਂ ਦਾ ਨਸ਼ਾ ਛੁਡਾ ਸਕੀਏ ਆਪਾਂ ਤੇ ਜਿਹੜੇ ਬੰਦੇ ਨਸ਼ਾ ਵੇਚ ਰਹੇ ਹੈਗੇ ਨੇ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਕਾਰਵਾਈ ਕਰਕੇ ਅੰਦਰ ਕਰੀਏ।